ਸਮਰਾਲਾ, ਇੱਥੋਂ ਨੇੜਲੇ ਪਿੰਡ ਸਲੌਦੀ ਵਿਖੇ ਸਰਕਾਰ ਤੁਹਾਡੇ ਦੁਆਰ ਤਹਿਤ ਲਗਾਏ ਗਏ ਵਿਸ਼ੇਸ਼ ਕੈਂਪ ਦੀ ਅਗਵਾਈ ਕਰਦਿਆਂ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਮੁਤਾਬਿਕ ਤੁਹਾਡੇ ਕੰਮ ਕਰਨ ਲਈ ਸਰਕਾਰੀ ਦਫ਼ਤਰ ਤੁਹਾਡੇ ਘਰ ਪਹੁੰਚੇ ਤੇ ਸਾਡੀ ਇਹ ਗਰੰਟੀ ਵੀ ਪੂਰੀ ਹੋਈ ਅਤੇ ਹੁਣ ਬਾਕੀ ਗਰੰਟੀਆਂ ਵੀ ਇੱਕ ਇੱਕ ਕਰਕੇ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਉਨ੍ਹਾਂ ਕਿਹਾ ਕਿ ਇਸ ਗਰੰਟੀ ਮੁਤਾਬਿਕ ਪਿੰਡ ਸਲੌਦੀ ਵਿੱਚ ਕੈਂਪ ਲਗਾਇਆ ਗਿਆ, ਜਿਸ ਵਿੱਚ ਕਰੀਬ 8 ਪਿੰਡਾਂ ਦੇ ਲੋਕ ਪਹੁੰਚੇ ਸਨ। ਇਸ ਕੈਂਪ ਵਿੱਚ ਲੋਕਾਂ ਦੀਆਂ ਨਿਪਟਾਰਾ ਕਰਨ ਲਈ ਸਾਰੇ ਵਿਭਾਗਾਂ ਦੇ ਅਧਿਕਾਰੀ ਹਾਜ਼ਰ ਸਨ। ਉਨ੍ਹਾਂ ਦੱਸਿਆ ਕਿ ਲੋਕਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਲੋਕਾਂ ਦੀਆਂ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕਰਨਾ ਯਕੀਨੀ ਬਣਾਇਆ ਜਾਵੇ। ਇਸ ਕੈਂਪ ਵਿੱਚ ਐਸਐਸਪੀ ਖੰਨਾ ਅਵਨੀਤ ਕੌਂਡਲ, ਵਧੀਕ ਡਿਪਟੀ ਕਮਿਸ਼ਨਰ ਪੇਂਡੂ ਵਿਕਾਸ ਸ੍ਰੀ ਅਨਮੋਲ ਸਿੰਘ ਧਾਲੀਵਾਲ, ਉਪ ਮੰਡਲ ਮੈਜਿਸਟਰੇਟ ਸ੍ਰੀ ਰਜਨੀਸ਼ ਅਰੋੜਾ ਅਤੇ ਸਹਾਇਕ ਕਮਿਸ਼ਨਰ ਜਨਰਲ ਕ੍ਰਿਤਿਕਾ ਗੋਇਲ ਤੋਂ ਇਲਾਵਾ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਮੁਖੀਆਂ ਨੇ ਸ਼ਿਰਕਤ ਕੀਤੀ। 7 ਸਾਲ ਦਾ ਅਟਕਿਆ ਸ਼ਨਾਖਤੀ ਕਾਰਡ 7 ਮਿੰਟ 'ਚ ਬਣਿਆ। ਸਮਰਾਲਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਦੱਸਿਆ ਕਿ ਇੱਕ ਬੱਚੀ ਦਾ ਜਨਮ ਸਰਟੀਫਿਕੇਟ ਨਾ ਹੋਣ ਕਰਕੇ 7 ਸਾਲ ਤੋਂ ਆਧਾਰ ਕਾਰਡ ਨਹੀਂ ਬਣ ਰਿਹਾ ਸੀ ਅਤੇ ਇਸ ਵਿਸ਼ੇਸ਼ ਕੈਂਪ 'ਚ ਮੌਜੂਦ ਅਫਸਰਾਂ ਦੇ ਸਹਿਯੋਗ ਨਾਲ ਇਸ 7 ਸਾਲ ਦਾ ਅਟਕਿਆ ਕੰਮ ਸਿਰਫ 7 ਮਿੰਟ ਵਿੱਚ ਨੇਪਰੇ ਚਾੜ੍ਹਿਆ ਗਿਆ। ਉਨ੍ਹਾਂ ਕਿਹਾ ਕਿ ਹੁਣ ਇਸ ਮਾਮਲੇ ਵਿੱਚ ਦੋ ਵਿਭਾਗ ਸ਼ਾਮਲ ਹੋ ਗਏ ਹਨ ਅਤੇ ਉਸ ਬੱਚੀ ਦਾ ਪਹਿਲਾਂ ਜਨਮ ਸਰਟੀਫਿਕੇਟ ਬਣ ਕੇ ਆਧਾਰ ਕਾਰਡ ਬਣ ਜਾਵੇਗਾ। ਉਨ੍ਹਾਂ ਕਿਹਾ ਕਿ ਇਸੇ ਤਰ੍ਹਾਂ ਅਨੇਕਾਂ ਐਪਲੀਕੇਸ਼ਨਾਂ ਦੇ ਨਿਪਟਾਰੇ ਝਟਪਟ ਵਿੱਚ ਕਰ ਦਿੱਤੇ ਗਏ ਅਤੇ ਭਵਿੱਖ ਵਿੱਚ ਇਹ ਸਕੀਮ ਜਾਰੀ ਰਹੇਗੀ।
मेरा नाम तनु है, मैं सातवीं जमात की कक्षा में पढ़ती हूँ। और मेरा 7 साल से आधार कार्ड नहीं बना था, इसलिए आज डीसी मैम हमारे ਪਿੰਡ में सलौदी में आए थे। आज हमारा आधार कार्ड अप्लाई हो गया।
कैसे देखते हो जो कैंप लगा है सरकार आपके द्वारा, ऐसे कैंप लगने चाहिए जिसमें काम हो जाए?
Yes, sure, right.
Sukhram है जी। इस कुड़ी का आधार कार्ड नहीं बन रहा जी पिछले 7 सालों से। आज सलौदी ਪਿੰਡ में और डीसी साहब आए हुए थे, तो आज इसका अप्लाई हुआ है।
कैंप लगने चाहिए?
हाँ जी, ऐसे कैंप लगने चाहिए।
ਮਾਨਯੋਗ ਸੀਐਮ ਸਰ ਦੇ ਜਿਹੜੇ ਦਿਸ਼ਾ ਨਿਰਦੇਸ਼ ਸੀਗੇ ਕਿ ਅਸੀਂ ਸਰਕਾਰ ਜਿਹੜੀ ਹੈਗੀ ਹੈ ਪਿੰਡਾਂ 'ਚ ਲੈ ਕੇ ਜਾਈਏ, ਜਿਨ੍ਹਾਂ ਜਿਨ੍ਹਾਂ ਦੀ ਪ੍ਰੋਬਲਮ ਹੈਗੀ ਹੈ ਉੱਥੇ ਮੌਕੇ ਤੇ ਹੀ ਹੱਲ ਹੋਵੇ, ਉਸ ਮੰਤਵ ਨਾਲ ਅਸੀਂ ਅੱਜ ਇੱਥੇ ਸਲੌਦੀ ਪਹੁੰਚੇ ਹੈਗੇ ਹਾਂ। ਅਸੀਂ ਹਰ ਹਫਤੇ ਦੋ ਇੱਦਾਂ ਦੇ ਕੈਂਪ ਲਗਾਉਂਦੇ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਉਹਦੇ ਵਿੱਚ ਸਾਡੇ ਐਮਐਲਏ ਸਾਹਿਬਾਨ ਵੀ ਆਉਂਦੇ ਹੈਗੇ ਹੈ। ਸਾਡੇ ਜਿੰਨੇ ਵੀ ਸਰਕਾਰੀ ਮਹਿਕਮੇ ਹੈ, ਉਹ ਸਾਰੇ ਹੀ ਇੱਥੇ ਮੌਜੂਦ ਹੁੰਦੇ ਹੈਗੇ ਹੈ। ਤੇ ਅੱਜ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਹੈ, ਮੌਕੇ ਤੇ ਹੀ ਲੋਕਾਂ ਦੀ ਪੈਨਸ਼ਨਸ ਲੱਗ ਗਈਆਂ। ਉਹ ਅਸੀਂ ਕੋਸ਼ਿਸ਼ ਕਰਦੇ ਕਿ ਵੱਧ ਤੋਂ ਵੱਧ ਜਿੰਨੀ ਵੀ ਸਰਵਿਸਿਜ਼ ਅਸੀਂ ਪਿੰਡ ਲੈਵਲ ਤੇ ਪ੍ਰਦਾਨ ਕਰ ਸਕੀਏ, ਮੌਕੇ ਤੇ ਹੀ ਹੋ ਜਾਣ ਤੇ ਜ਼ਮੀਨੀ ਪੱਧਰ ਤੇ ਸਾਨੂੰ ਪਤਾ ਵੀ ਲੱਗਦਾ ਰਹਿੰਦਾ ਕਿ ਕੀ ਦਿੱਕਤਾਂ ਆ ਰਹੀਆਂ ਹੈਗੀਆਂ, ਅਸੀਂ ਉਹਨਾਂ ਦੀ ਕੀ ਪ੍ਰੋਬਲਮਸ ਜਿਹੜੀਆਂ ਹੈ ਹੱਲ ਕਰ ਸਕਦੇ ਹਾਂ।
ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਅਗਲੇ ਕੈਂਪ ਲਗਾਉਣ ਤੋਂ ਪਹਿਲਾਂ ਅਸੀਂ ਪਿਛਲੇ ਕੈਂਪ ਦੀ ਜਿੰਨੀ ਵੀ ਸ਼ਿਕਾਇਤਾਂ ਜਾਂ ਕੋਈ ਗ੍ਰੀਵੈਂਸਸ ਸੀਗੀਆਂ ਜਾਂ ਉਹਨਾਂ ਨੂੰ ਹਲੇ ਕੋਈ ਸਰਵਿਸਿਜ਼ ਨਹੀਂ ਸੀ ਪ੍ਰਦਾਨ ਹੋਈਆਂ, ਉਹ ਵੀ ਅਸੀਂ ਪੂਰੀਆਂ ਕਰੀਏ। ਤੇ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਹੀ ਡਿਪਾਰਟਮੈਂਟਸ ਵੱਲੋਂ ਜੋ ਵੀ ਸਕੀਮਸ ਵੀ ਹੈਗੀਆਂ, ਸਰਕਾਰੀ ਸਕੀਮਸ, ਉਹਨਾਂ ਬਾਰੇ ਜਾਣੂ ਕਰਾਇਆ ਜਾ ਰਿਹਾ ਹੈਗਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕ ਇਹਦਾ ਲਾਭ ਲਈਏ। ਅਸੀਂ ਹਰ ਟਿਊਜ਼ਡੇ ਤੇ ਹਰ ਫਰਾਈਡੇ ਇਹ ਕੈਂਪ ਵੱਖ-ਵੱਖ ਥਾਵਾਂ ਤੇ ਲਗਾਉਂਦੇ ਹੈਗੇ ਹਾਂ।
ਮੈਮ, ਇੱਕ ਦੇਖਣ ਨੂੰ ਮਿਲਿਆ ਵੀ ਇੱਕ ਬੱਚੀ ਹੈ ਜਿਹੜੀ ਉਹ ਆਈ ਸੀ, ਉਹਨੂੰ 7 ਸਾਲ ਹੋ ਗਏ, ਆਪਣਾ ਆਧਾਰ ਕਾਰਡ ਨਹੀਂ ਬਣਿਆ।
ਜੀ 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 ਸੋ ਦੇਖੀਏ, ਹੁਣ ਇਦਾਂ ਦੀਆਂ ਦਿੱਕਤਾਂ ਸਾਨੂੰ ਪਿੰਡ ਤੇ ਪਹੁੰਚ ਕੇ ਹੀ ਪਤਾ ਲੱਗਿਆ ਹੈਗੀ ਹੈ।
ਤੇ ਉਹਦਾ ਕੀ ਮੁੱਦਾ ਸੀ?
ਅੱਜ ਉਹਦਾ ਉਹ ਇਹ ਜਿਹੜਾ ਪ੍ਰੋਬਲਮ ਹੈਗੀ ਹੈ ਆਧਾਰ ਕਾਰਡ ਨਾ ਬਣਨ ਦਾ, ਉਹਦੇ ਕੋਲ ਬਰਥ ਸਰਟੀਫਿਕੇਟ ਨਹੀਂ ਸੀਗਾ। ਹੁਣ ਦੇਖਿਓ, ਦੋ ਡਿਪਾਰਟਮੈਂਟਸ ਇਨਵੋਲਵ ਹੋ ਗਏ, ਤਾਂ ਇਦਾਂ ਦੀ ਕੋਆਰਡੀਨੇਸ਼ਨ ਇਸ਼ੂਜ਼ ਅਸੀਂ ਇੱਥੇ ਹੱਲ ਕਰਦੇ ਹਾਂ। ਸੋ ਅੱਜ ਉਸ ਬੱਚੀ ਦਾ ਜੋ ਵੀ ਜਨਮ ਸਰਟੀਫਿਕੇਟ ਬਣ ਕੇ ਆਧਾਰ ਕਾਰਡ ਬਣਨਾ ਹੈ, ਅੱਜ ਇੱਥੇ ਹੋ ਜਾਏਗਾ। ਸੋ ਇਹ ਚੀਜ਼ ਜਿੱਦਾਂ ਤੁਸੀਂ ਆਪ ਦੇਖੀ ਹੈ, 7 ਸਾਲ ਤੋਂ ਬੱਚੀ ਵਿਚਾਰੀ ਨਹੀਂ ਉਸ ਦਾ ਹੱਲ ਕੁਝ ਹੋਇਆ ਸੀਗਾ। ਅੱਜ ਇਦਾਂ ਦੇ ਕੈਂਪਸ ਲੱਗ ਕੇ ਹੀ ਇਹ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ। ਉਹ ਆਲਰੇਡੀ ਇੱਥੇ I think ਕਾਫੀ ਲੋਕਾਂ ਨੂੰ ਸਵੇਰ ਤੋਂ ਲਾਭ ਮਿਲ ਚੁੱਕਿਆ ਹੈ। ਅਸੀਂ ਆਪ ਇੱਥੇ ਅਰਾਊਂਡ 6 ਪੈਨਸ਼ਨਾਂ ਵੰਡੀਆਂ ਹੈਗੀਆਂ ਤੇ ਓਲਡ ਏਜ ਸਿਟੀਜ਼ਨ ਕਾਰਡਸ ਵੰਡੇ ਹੈਗੇ। ਉਸ ਤੋਂ ਇਲਾਵਾ ਜਿਹੜੇ ਲੋਕਾਂ ਦੀ ਕੁਝ ਸਮੱਸਿਆਵਾਂ ਸੀਗੀਆਂ, ਜਿੱਦਾਂ ਗਲੀ ਦਾ ਕੋਈ ਰੌਲਾ ਸੀਗਾ ਜਾਂ ਕਿਸੇ ਦੀ ਇੰਤਕਾਲ ਦੀ ਕੋਈ ਦਿੱਕਤਾਂ ਸੀਗੀਆਂ, ਉਹ ਵੀ ਅਸੀਂ ਹੱਲ ਕੀਤੀਆਂ ਹੈਗੀਆਂ। ਤੇ ਇਸ ਤਰੀਕੇ ਨਾਲ ਐਟਲੀਸਟ ਅਸੀਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਦੀਆਂ ਗ੍ਰੀਵੈਂਸਸ ਇੱਥੇ ਸੋਲਵ ਕਰਦੇ ਹੈਗੇ ਆ।
ਦੇਖੋ, ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਅੱਜ ਤੋਂ ਥੋੜਾ ਟਾਈਮ ਪਹਿਲਾਂ ਪਿੰਡ ਪਿੰਡ ਜਾ ਕੇ ਜਿਹੜੇ ਕੈਂਪ ਲਵਾਏ ਸੀਗੇ, ਅੱਜ ਹੁਣ ਫਿਰ ਦੁਬਾਰਾ ਜੀ ਅਸੀਂ ਫਿਰ ਵੱਡੇ ਪਿੰਡ ਜਿਵੇਂ ਅੱਜ ਸਲੌਦੀ ਸਿੰਘਾਂ ਦੇ ਇੱਥੇ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਲਗਭਗ 8 ਪਿੰਡਾਂ ਦੇ ਜਿਹੜੇ ਲੋਕ ਨੇ ਇੱਥੇ ਆਏ ਨੇ, ਜਿਹੜੀਆਂ ਵੱਖ-ਵੱਖ ਸਮੱਸਿਆਵਾਂ ਨੇ ਜਾਂ ਕਿਸੇ ਵੀ ਮਹਿਕਮੇ ਨਾਲ ਸੰਬੰਧਿਤ ਨੇ, ਸਾਰੇ ਸਾਰੇ ਮਹਿਕਮੇ ਇੱਥੇ ਬੁਲਾਏ ਹੋਏ ਨੇ ਤੇ ਉਹਨਾਂ ਨਾਲ ਜਿਹੜਾ ਜੋ ਵੀ ਹੱਲ ਆ ਉਹਨਾਂ ਦਾ ਨਾਲ ਦੀ ਨਾਲ ਕਰ ਰਹੇ ਹਾਂ ਤੇ ਵਧੀਆ ਰਿਸਪੌਂਸ ਮਿਲਦਾ ਤੇ ਸਾਰੇ ਲੋਕ ਬੜੇ ਉਤਸ਼ਾਹ ਨਾਲ ਆਏ ਨੇ ਤੇ ਨਾਲ ਦੀ ਨਾਲ ਹਰ ਇੱਕ ਦੀ ਮੁਸ਼ਕਲ ਦਾ ਜਿਹੜਾ ਹੱਲ ਆ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ।
ਕਿੰਨੇ ਕੁ ਮਹਿਕਮੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਜਿਹੜੇ?
ਲਗਭਗ ਸਾਰੇ ਮਹਿਕਮੇ ਅੱਜ ਇੱਥੇ ਮੌਜੂਦ ਨੇ ਤੇ ਜਿਹਦਾ ਵੀ ਜਿਵੇਂ ਸਮੱਸਿਆ ਜੋ ਵੀ ਆਉਂਦੀ ਹੈ, ਜਿਵੇਂ ਇੱਕ ਪਹਿਲਾਂ ਗੱਲ ਕਰਦੇ ਸੀ, ਬੇਟੀ ਆਈ ਆ, 7 ਸਾਲ ਬਾਅਦ ਉਹਦਾ ਉਹ ਆਪਣਾ ਹੱਲ ਹੈਗਾ ਸੀਗਾ ਆਪਣੇ ਆਧਾਰ ਕਾਰਡ ਵਾਲਾ, ਉਹ ਹੋਇਆ। ਮਤਲਬ ਜੋ ਵੀ ਆਪਣੀ ਸਮੱਸਿਆ ਲੈ ਕੇ ਜਾਂਦਾ ਉਹਦਾ ਤੁਰੰਤ ਨਿਪਟਾਰਾ ਨਾਲ ਦੀ ਨਾਲ ਕਰ ਰਹੇ ਆ ਜੀ।
ਸਰਕਾਰੀ ਸੁਵਿਧਾਵਾਂ ਦਿੱਤੀਆਂ?
ਅੱਜ ਜਿਹੜਾ ਇਹ ਸਲੌਦੀ ਪਿੰਡ 'ਚ ਸਰਕਾਰ ਆਪਕੇ ਦੁਆਰ ਦਾ ਕੈਂਪ ਲਗਾਇਆ ਗਿਆ ਹੈ, ਇਹਦੇ 'ਚ ਡੀਸੀ ਮੈਡਮ ਨੇ ਵੀ ਦੱਸਿਆ ਕਿ ਇੱਥੇ 42 ਇੱਦਾਂ ਦੀ ਸੁਵਿਧਾਵਾਂ ਹੈਗੀਆਂ ਜਿਹੜੀ ਲੋਕਾਂ ਨੂੰ ਇਹਨਾਂ ਸਾਰੇ ਮਹਿਕਮਿਆਂ ਵੱਲੋਂ ਦੱਸੀਆਂ ਗਈਆਂ ਕਿ ਤੁਸੀਂ ਇਹ ਫੈਸਿਲਿਟੀਜ਼ ਗਵਰਨਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ, ਜਿਨ੍ਹਾਂ ਨੂੰ ਤੁਸੀਂ ਅਵੇਲ ਕਰੋ। ਇਸ ਦੇ ਨਾਲ ਹੀ ਸਾਰੇ ਮਹਿਕਮਿਆਂ ਦੇ ਜਿਹੜੇ ਸੀਨੀਅਰ ਅਫਸਰ ਤੁਸੀਂ ਦੇਖ ਰਹੇ ਹੋ, ਐਮਐਲਏ ਸਮਰਾਲਾ ਆਏ ਹੋਏ ਹੈ, ਡੀਸੀ ਮੈਡਮ ਹੈ, ਡਿਸਟ੍ਰਿਕਟ ਪੁਲਿਸ ਹੈਡ ਆਈ ਹੋਈਆਂ। ਅਸੀਂ ਸਾਰੇ ਜੋ ਵੀ ਸਾਡੇ ਕੰਸਰਨ ਵਿੰਗਸ ਨਾਲ ਰਿਲੇਟਡ ਕਿਸੇ ਦੇ ਇਸ਼ੂ ਸੀਗੇ, ਉਹਨਾਂ ਨੂੰ ਅਸੀਂ ਮੌਕੇ ਤੇ ਐਕਨੋਲੇਜ ਕਰ ਲਿਆ ਤੇ ਅਸੀਂ ਉਹਨਾਂ ਦਾ ਛੇਤੀ ਛੇਤੀ ਨਿਪਟਾਰਾ ਕਰਾਂਗੇ। ਦੇ ਕਾਰਡਸ ਵੀ ਬਣਾਏ ਹੈ ਤੇ ਹੋਰ ਵੀ ਲੇਡੀਜ਼ ਨੂੰ ਵੀ ਕੋਈ ਕੰਸਰਨ ਮਹਿਕਮੇ ਦੇ ਸਰਟੀਫਿਕੇਟਸ ਪ੍ਰੋਵਾਈਡ ਕੀਤੇ ਗਏ। ਸੋ ਬਹੁਤ ਸਾਰੀ ਫੈਸਿਲਿਟੀਜ਼ ਹੈ ਜਿਹੜੀ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ, ਜੋ ਇਦਾਂ ਦੇ ਕੈਂਪਸ ਦੇ ਦੁਆਰਾ ਲੋਕਾਂ ਦੀ ਅਵੇਅਰਨੈਸ ਚਾਹੁੰਦੀ ਹੈ, ਉਹਦੀ ਯੂਟਿਲਾਈਜ਼ ਕਰ ਸਕਦੇ ਆ ਸਰਵਿਸ। Thank.